ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਬਜ਼ੁਰਗ ਆਏ ਨੇ। ਕਿਹੜਾ ਪਿੰਡ ਹੈ ਬਾਪੂ ਜੀ ਆਪਣਾ?
ਦਾਰੇ ਵਾਲੀ ਬਸਤੀ ਜੀ।
ਦਾਰੇ ਵਾਲੀ ਬਸਤੀ ਕਿੱਥੇ ਹੈ ਬਾਪੂ ਜੀ?
ਇਹ ਸਤਲੁਜ ਦਰਿਆ ਦੇ ਬੰਨ੍ਹ ਤੇ ਕੰਢੇ ਤੇ ਹੈਗਾ ਪਰਾਂ।
ਦਾਰੇ ਵਾਲੀ ਬਸਤੀ ਪਿੰਡ ਹੈਗਾ ਹੈ, ਫਿਰੋਜ਼ਪੁਰ ਦੇ ਵਿੱਚ ਹੀ ਹੈ ਤੇ ਸਤਲੁਜ ਦੇ ਕੰਢੇ ਤੇ ਜਿਵੇਂ ਕਹਿੰਦੇ ਨੇ ਬਾਪੂ ਜੀ ਰਹਿੰਦੇ ਨੇ। ਤੇ ਕੁੱਲ ਮਿਲਾ ਕੇ ਇਹਨਾਂ ਦੀ ਗੁੜੀਆ ਦਾ ਵਿਆਹ ਰੱਖਿਆ ਹੋਇਆ ਹੈ ਤੇ ਪਰਿਵਾਰ ਵੈਰੀਫਾਈ ਹੈ। ਜਿਵੇਂ ਕਹਿੰਦੇ ਨੇ ਬਾਪੂ ਦੇ ਚਾਰ ਬੇਟੇ ਸਨ ਤੇ ਜਿਵੇਂ ਦੋ ਬੇਟੇ ਅਣਹੋਣੀ ਦਾ ਸ਼ਿਕਾਰ ਹੋ ਗਿਆ, ਜਿਨ੍ਹਾਂ ਦੀ ਡੈਥ ਹੋ ਗਈ, ਤੇ ਇੱਕ ਬੇਟਾ ਬਿਲਕੁਲ ਸਿੱਧਾ ਹੈ ਤੇ ਇੱਕ ਬੇਟਾ ਜਿਹੜਾ ਹੈਗਾ ਦਿਹਾੜੀ ਦੱਪਾ ਮਜ਼ਦੂਰੀ ਕਰਦਾ ਹੈ। ਤੇ ਜਿਵੇਂ ਕਹਿੰਦੇ ਨੇ ਬਾਪੂ ਦੀ ਤਬੀਅਤ ਵੀ ਨਹੀਂ ਠੀਕ ਰਹਿੰਦੀ ਤੇ ਕੁੜੀ ਇੱਕੋ ਇੱਕੋ ਹੀ ਹੈਗੀ ਹੈ ਤੇ ਉਸ ਦਾ ਵਿਆਹ ਰੱਖਿਆ ਹੋਇਆ ਹੈ। ਤੇ ਸਾਡੇ ਕੋਲ ਦੱਸਿਆ ਹੋਇਆ, ਜਿਵੇਂ ਆਪਾਂ ਅਸਲ ਦੇ ਵਿੱਚ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਦੇ ਹਾਂ ਤੇ ਕਿਸੇ ਵੀਰ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਉਸ ਵੀਰ ਨੇ ਦੱਸਿਆ ਕਿ ਚਲੋ ਤੁਹਾਡੀ ਉੱਥੋਂ ਹੈਲਪ ਹੋ ਜਾਏਗੀ। ਚਲੋ ਜੀ ਆਇਆਂ ਨੂੰ, ਅਸੀਂ ਕਰਦੇ ਵੀ ਹਾਂ, ਪਹਿਲੇ ਪਰਿਵਾਰ ਵੈਰੀਫਾਈ ਕਰਦੇ ਹਾਂ। ਜੇ ਪਰਿਵਾਰ ਅਸਲ ਦੇ ਵਿੱਚ ਲੋੜਵੰਦ ਹੈ ਤੇ ਉਸ ਦੀ ਹੈਲਪ ਵੀ ਜ਼ਰੂਰ ਕਰਦੇ ਹਾਂ ਤੇ ਜਿਵੇਂ ਕਹਿੰਦੇ ਆ ਕਰਵਾਉਂਦੇ ਵੀ ਹਾਂ। ਸੋ ਮੈਂ ਇਹਨਾਂ ਨੂੰ ਪੁੱਛਿਆ ਕਿ ਸਗਨ ਸਕੀਮ ਜਿਹੜੀ ਆਪਣੇ ਗਰੀਬ ਪਰਿਵਾਰਾਂ ਵਾਸਤੇ ਹੀ ਬਣੀ ਹੈ, ਤਕਰੀਬਨ ਜਿਹੜੇ ਪਰਿਵਾਰ ਲੋੜਵੰਦ ਹੈ ਉਹਨਾਂ ਵਾਸਤੇ ਜਿਹੜੀ ਸਗਨ ਸਕੀਮ ਹੈ ਪੰਜਾਬ ਸਰਕਾਰ ਵੱਲੋਂ ਜਿਹੜੀ ਚਲਾਈ ਗਈ ਹੈ, ਤੇ ਉਸ ਦੀ ਸਹੂਲਤ ਜਿਵੇਂ ਕਹਿੰਦੇ ਨੇ, ਮੈਂ ਕਿਹਾ ਬਾਪੂ ਜੀ ਤੁਸੀਂ ਅਪਲਾਈ ਨਹੀਂ ਕੀਤੀ। ਸੋ ਬਾਪੂ ਦੇ ਦੱਸਣ ਦੇ ਮੁਤਾਬਕ ਇਹ ਨਾਲ ਵੀਰ ਜੀ ਆਏ ਨੇ ਇਹਨਾਂ ਦੇ ਪਿੰਡ ਤੋਂ, ਜਿਵੇਂ ਕਹਿੰਦੇ ਨੇ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਸ਼ੇਅਰ ਜ਼ਰੂਰ ਕਰਿਓ, ਜੋ ਵੀਰ ਹੈਲਪ ਕਰ ਸਕਦੇ ਨੇ ਉਹ ਹੈਲਪ ਜ਼ਰੂਰ ਕਰਨ, ਜੋ ਵੀਰ ਨਹੀਂ ਕਰ ਸਕਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਕਿਉਂਕਿ ਬਹੁਤ ਦਾਨੀ ਸੱਜਣ ਨੇ ਜਿਹੜੇ ਵੀਰ ਸੇਵਾ ਕਰਦੇ ਨੇ। ਪਿੱਛੇ ਜਿਹੇ ਆਪਾਂ ਇੱਕ ਪਰਿਵਾਰ ਜਿਹਦੇ ਬੱਚਿਆਂ ਦੇ ਚੂਲਿਆਂ ਦਾ ਪਾਣੀ ਸੁੱਕ ਗਿਆ ਸੀਗਾ, ਸੋ ਵੀਡੀਓ ਜਾਂਦੀ ਜਾਂਦੀ ਚੰਡੀਗੜ੍ਹ ਤੋਂ ਵੀ ਅੱਗੇ ਹਿਮਾਚਲ ਵੀ ਪਹੁੰਚ ਗਈ ਸੀ ਤੇ ਉੱਥੋਂ ਵੀ 2100 ਰੁਪਏ ਦੀ ਸੇਵਾ ਪਰਿਵਾਰ ਦੇ ਖਾਤੇ ਵਿੱਚ ਆਈ ਸੀ। ਸੋ ਜੋ ਵੀਰ ਨਹੀਂ ਸੇਵਾ ਕਰ ਸਕਦੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹ ਭਲੇ ਦਾ ਕੰਮ ਹੈ। ਤੁਹਾਡਾ ਸ਼ੇਅਰ ਵੀ ਜਿਵੇਂ ਕਹਿੰਦੇ ਨੇ ਤੁਹਾਡੇ ਘਰ ਦੇ ਵਿੱਚ ਬਹੁਤ ਬਰਕਤਾਂ ਤੇ ਰੌਣਕਾਂ ਤੇ ਖੁਸ਼ੀਆਂ ਲੈ ਕੇ ਆਵੇਗਾ। ਜੋ ਸਾਫ਼ ਨੀਅਤ ਨਾਲ, ਸੱਚੀ ਨੀਅਤ ਨਾਲ ਇੱਕ ਸ਼ੇਅਰ ਵੀ ਕਰਦੇ ਹੋ ਨਾ, ਤੇ ਤੁਹਾਡਾ ਉਹ ਵੀ ਲੇਖੇ ਲੱਗ ਜੂਗਾ। ਸੋ ਸਗਨ ਸਕੀਮ ਦੇ ਅਕੋਰਡਿੰਗ ਇਹ ਚੀਜ਼ਾਂ ਜਦੋਂ ਕੋਈ ਲੋੜਵੰਦ ਪਰਿਵਾਰ ਆਉਂਦਾ ਹੈ, ਜਦੋਂ ਵੀ ਸਾਨੂੰ ਕੋਈ ਸਰਕਾਰੀ ਨੁਮਾਇੰਦਾ ਮਿਲਦਾ ਹੈ ਤੇ ਅਸੀਂ ਉਹਨਾਂ ਨੂੰ ਇਹ ਜ਼ਰੂਰ ਕਹਿੰਦੇ ਹਾਂ ਕਿ ਤੁਸੀਂ ਜਿੱਦਾਂ ਅਸਲ ਦੇ ਵਿੱਚ ਕੋਈ ਲੋੜਵੰਦ ਪਰਿਵਾਰ ਹੈ, ਜਿਵੇਂ ਕੋਈ ਲੇਡੀਜ਼ ਹੈਗੇ ਨੇ, ਉਹਨਾਂ ਦੇ ਉੱਪਰ ਸਿਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈਗਾ ਤੇ ਕੁੱਲ ਮਿਲਾ ਕੇ ਉਹ ਸਟਰਗਲ ਕਰ ਰਹੇ ਹਨ, ਮਿਹਨਤ ਕਰ ਰਹੇ ਹਨ, ਪਰ ਕੁੱਲ ਮਿਲਾ ਕੇ ਅੱਜ ਦੀ ਡੇਟ ਦੇ ਵਿੱਚ ਕੋਈ ਗਰੀਬ ਹੁੰਦਾ ਹੈ ਤੇ ਜਿਵੇਂ ਕਹਿੰਦੇ ਆ ਜੇ ਉਸ ਦੇ ਕੋਲ ਕੋਈ ਪ੍ਰਾਪਰਟੀ ਨਹੀਂ, ਜਾਇਦਾਦ ਨਹੀਂ ਹੈ, ਤੇ ਉਸ ਨੂੰ ਕੋਈ ਵਿਆਜੀ ਵੀ ਪੈਸਾ ਨਹੀਂ ਮਿਲਦਾ। ਸੋ ਇਹੋ ਹਾਲ ਬਾਪੂ ਜੀ ਦਾ, ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ, ਘਰ ਮਾੜਾ ਹੈ, ਤਕਰੀਬਨ ਘਰ ਬਹੁਤ ਮਾੜਾ ਹੈ, ਮੈਂ ਵੈਰੀਫਾਈ ਕੀਤਾ ਹੈ। ਤੇ ਸਰੀਰ ਵੀ ਠੀਕ ਨਹੀਂ ਰਹਿੰਦਾ, ਤੇ ਇੱਕੋ ਇੱਕੋ ਗੁੜੀਆ, ਚਲੋ ਬੋਝ ਤਾਂ ਧੀਆਂ ਦਾ ਜਿਵੇਂ ਕਹਿੰਦੇ ਨੇ ਕੰਧੇ ਤੇ ਹੁੰਦਾ ਹੀ ਹੁੰਦਾ ਹੈ, ਉਹਨਾਂ ਦਾ ਲਾਹਣਾ ਹੀ ਲਾਹਣਾ ਹੈ। ਸੋ ਸਗਨ ਸਕੀਮ ਦੇ ਅਕੋਰਡਿੰਗ ਇਹ ਅਸਲ ਦੇ ਵਿੱਚ ਲੋੜਵੰਦ ਪਰਿਵਾਰ ਨੇ। ਸਰਕਾਰ ਨੂੰ ਅਜਿਹੇ ਪਰਿਵਾਰਾਂ ਦਾ ਸਰਵੇ ਕਰਕੇ ਤੇ ਇਹ ਪਰਿਵਾਰਾਂ ਨੂੰ ਹੀ ਲੋੜਵੰਦ ਜਿਹੜੇ ਪਰਿਵਾਰ ਨੇ ਸਹੂਲਤ ਮਿਲਣੀ ਚਾਹੀਦੀ ਹੈ, ਨਾ ਕਿ ਆਪਾਂ ਅੱਖਾਂ ਬੰਦ ਕਰਕੇ ਜਿਵੇਂ ਕਹਿੰਦੇ ਆ ਐਵੇਂ ਸਕੀਮਾਂ ਦਿੱਤੀ ਜਾਣੀਆਂ। ਅਜਿਹੇ ਪਰਿਵਾਰਾਂ ਨੂੰ ਸਕੀਮ ਜ਼ਰੂਰ ਮਿਲਣੀ ਚਾਹੀਦੀ ਹੈ। ਸੋ ਸਰਪੰਚ ਦੇ ਅਕੋਰਡਿੰਗ ਜਿਹੜੇ ਸਰਪੰਚ ਨੇ ਇਹ ਸਕੀਮ ਅਪਲਾਈ ਕਰਨੀ ਹੁੰਦੀ ਹੈ। ਭਾਈ ਜੀ, ਕੀ ਤੁਸੀਂ ਕੀਤੀ ਸੀ ਸਕੀਮ ਅਪਲਾਈ?
ਹਾਂਜੀ, ਉਹ ਸਕੀਮ ਨੂੰ ਕਿਹਾ ਸੀ ਆਪਣੇ ਸ਼ਗਨ ਸਕੀਮ ਬਾਰੇ, ਬਸ ਕਹਿੰਦੇ ਜਾਂਦੇ ਆ ਜਾਂਦੇ, ਵਿੱਚੇ ਬਸ ਅਜੇ ਤੱਕ ਗਏ ਨਹੀਂ ਨਾਲ।
ਕੁੱਲ ਮਿਲਾ ਕੇ ਹੁਣ ਸਰਪੰਚੀ ਦੇ ਇਲੈਕਸ਼ਨ ਵੀ ਆਉਣ ਵਾਲੇ ਨੇ, ਕੋਈ ਪੜ੍ਹੇ ਲਿਖੇ ਸਮਝਦਾਰ ਸੂਝਵਾਨ ਲੋਕ ਤੁਸੀਂ ਆਪੋ ਆਪਦੇ ਪਿੰਡਾਂ ਦੇ ਵਿੱਚ ਸਰਪੰਚ ਬਣਾਓ, ਜਿਸ ਦੇ ਵਿੱਚ ਕੋਈ ਪਿੰਡ ਦੇ ਵਿੱਚ ਕੋਈ ਦੋ ਘਰ ਮਾੜੇ ਨੇ ਤੇ ਉਸ ਨੂੰ ਉੱਪਰ ਕਿਵੇਂ ਲੈ ਕੇ ਆਉਣਾ ਹੈ, ਉਹ ਸਰਪੰਚ ਦੇ ਜਿਵੇਂ ਕਹਿੰਦੇ ਨੇ ਮੋਢਿਆਂ ਤੇ ਹੁੰਦਾ ਹੈ ਭਾਰ, ਤੇ ਉਹ ਚਾਹਵੇ ਤਾਂ ਬਹੁਤ ਕੁਝ ਕਰ ਸਕਦਾ। ਪਰ ਅਜਿਹੇ ਪਰਿਵਾਰ ਜਿਹੜੇ ਗਰੀਬ ਹੈ ਵਿਚਾਰੇ, ਜਿਵੇਂ ਕਹਿੰਦੇ ਨੇ ਇੱਕ ਚੰਗੀ, ਜਿਵੇਂ ਕਹਿੰਦੇ ਨੇ ਇੱਕ ਰਸਤਾ ਹੁੰਦਾ ਹੈ, ਕੋਈ ਚੰਗਾ ਰਸਤਾ ਦਿਖਾਉਣ ਵਾਲਾ ਨਹੀਂ ਹੈਗਾ, ਇਹਨਾਂ ਵਿਚਾਰਿਆਂ ਨੂੰ ਕੀ ਪਤਾ। ਹੁਣ ਪਿੰਡ 'ਚੋਂ ਭਾਈ ਸਾਹਿਬ ਨਾਲ ਆਏ ਨੇ, ਬਜ਼ੁਰਗ ਨੂੰ ਪਤਾ ਲੱਗਿਆ ਕਿ ਆਪਾਂ ਹੈਲਪ ਕਰਦੇ ਹਾਂ ਤੇ ਉਹਦੇ ਅਕੋਰਡਿੰਗ ਸੋ ਚੰਗੀ ਗਾਈਡ ਲਾਈਨ ਵਾਸਤੇ ਚੰਗਾ ਸਰਪੰਚ ਮੈਂਬਰ ਵੀ ਬਹੁਤ ਜ਼ਰੂਰੀ ਹੈ। ਸੋ ਇਹਨਾਂ ਦੇ ਅਕੋਰਡਿੰਗ ਜਿਵੇਂ ਕਹਿੰਦੇ ਨੇ ਚੰਗੀ ਗਾਈਡਲਾਈਨ ਸ਼ਗਨ ਸਕੀਮ ਦੇ ਅਕੋਰਡਿੰਗ ਵੀ ਨਹੀਂ ਮਿਲੀ। ਪਿੱਛੇ ਜੀ ਦੋ ਲੜਕੀਆਂ ਦੇ ਵਿਆਹ ਹੋਏ ਸੀਗੇ ਤੇ ਉਹ ਵੀ ਜੋ ਸ਼ਗਨ ਸਕੀਮ ਅਪਲਾਈ ਕੀਤੀ ਸੀਗੀ, ਉਸ ਤੋਂ ਬਾਅਦ ਦਫ਼ਤਰ ਤੋਂ ਫਿਰੋਜ਼ਪੁਰ ਤੋਂ ਫੋਨ ਆਉਂਦੇ ਰਹੇ ਜੀ ਇਹਨਾਂ ਦਾ ਵਿਆਹ ਹੋਇਆ ਨਹੀਂ ਜੀ, ਅਸੀਂ ਪਤਾ ਕੀਤਾ ਹੈ ਜੀ, ਇੱਥੇ ਰਹਿੰਦੇ ਨਹੀਂ ਜੀ। ਕਿਉਂਕਿ ਪਿੰਡ ਦੇ ਵਿੱਚ ਲੱਗ ਡਾਟ ਤੇ ਜਿਵੇਂ ਕਹਿੰਦੇ ਨੇ ਪਾਰਟੀਆਂ ਬਾਜ਼ੀਆਂ ਦੇ ਵੀ ਸਿਆਪੇ ਹੈਗੇ ਨੇ, ਤੇ ਉਹ ਜਿਵੇਂ ਕਹਿੰਦੇ ਨੇ ਉਹ ਵੈਰੀਫਿਕੇਸ਼ਨਾਂ ਦੇ ਅਕੋਰਡਿੰਗ ਉਹ ਸ਼ਗਨ ਸਕੀਮ ਮਿਲੀ ਨਹੀਂ। ਇੱਕ ਦੋ ਵਾਰ ਮੈਂ ਵੀ ਫੋਨ ਕੀਤਾ ਜੀ, ਉਹ ਕਹਿੰਦੇ ਜੀ ਸਾਨੂੰ ਸਰਪੰਚ ਨੇ ਕਿਹਾ ਹੈ ਜੀ ਇਹਨਾਂ ਨੂੰ ਸ਼ਗਨ ਸਕੀਮ ਬਣਦੀ ਨਹੀਂ, ਗਰੀਬ ਪਰਿਵਾਰ, ਕੋਈ ਜ਼ਮੀਨ ਨਹੀਂ, ਜਾਇਦਾਦ ਨਹੀਂ। ਵੀ ਕੁੱਲ ਮਿਲਾ ਕੇ ਜੀ ਸਕੀਮਾਂ ਸਕੂਮਾਂ ਚੰਗਿਆਂ ਬੰਦਿਆਂ ਵਾਸਤੇ ਨੇ, ਮਾੜੇ ਬੰਦਿਆਂ ਵਾਸਤੇ ਕੋਈ ਸਕੀਮ ਨਹੀਂ ਹੈਗੀ। ਸੋ ਆਪਾਂ ਇਹਨਾਂ ਦਾ ਹੱਥ ਫੜਿਆ ਹੈ, ਸੋ ਜੋ ਸੇਵਾ ਕਰ ਸਕਦੇ ਹੋ 100, 200, 300, 500 ਜੋ ਕਰ ਸਕਦੇ ਹੋ, ਬਾਪੂ ਦਾ ਅਕਾਊਂਟ ਨੰਬਰ ਦੇ ਰਿਹਾ, ਗੂਗਲ ਪੇ ਫੋਨ ਪੇ ਇਹਨਾਂ ਦੇ ਚੱਲਦਾ ਨਹੀਂ, ਸਕੈਨਰ ਮੈਂ ਦੇ ਰਿਹਾ ਹੈਗਾ ਆਪਣਾ। ਜੋ ਵੀ ਸਕੀਮ ਤੁਸੀਂ ਦਿਲੋਂ ਪਾਣੇ ਚਾਹੁੰਦੇ ਹੋ, ਸਾਫ਼ ਨੀਅਤ ਨਾਲ ਪਾਉਂਦੇ ਹੋ, ਇੱਕ ਇੱਕ ਪੈਸਾ ਲੇਖੇ ਲੱਗੂਗਾ। ਜਿਵੇਂ ਕਹਿੰਦੇ ਨੇ ਬਾਪੂ ਦੀ ਹੈਲਪ ਜ਼ਰੂਰ ਕਰੋ, ਬਹੁਤ ਆਸ ਲੈ ਕੇ ਆਏ ਨੇ ਆਪਣੇ ਕੋਲ, ਤੇ ਕੁੱਲ ਮਿਲਾ ਕੇ ਕੋਈ ਰਸਤ ਪਾਣੀ ਜਾਂ ਕੋਈ ਉਸ ਤਰ੍ਹਾਂ ਦਾ ਕੁਛ ਆ ਜਾਏਗਾ, ਬਿਲਕੁਲ ਸਾਦਾ ਹੀ ਕਰ ਰਹੇ ਨੇ। ਕੋਈ 20, 30, 40 ਹਜ਼ਾਰ ਰੁਪਈਆ ਆਪਾਂ ਇਹਨਾਂ ਨੂੰ ਇਕੱਠਾ ਕਰਕੇ ਦੇਣਾ ਹੈ, ਜੋ ਜਿਵੇਂ ਕਹਿੰਦੇ ਨੇ ਬਾਪੂ ਦੀ ਹੈਲਪ ਹੋ ਜਾਏਗੀ, ਬੋਝ ਹਲਕਾ ਹੋ ਜਾਏਗਾ। ਬਾਪੂ ਕਹਿੰਦਾ ਵੀ ਵਿਆਜ ਤੋਂ ਪੈਸੇ ਪੁੱਛੇ ਸੀ, ਪਰ ਕੁੱਲ ਮਿਲਾ ਕੇ ਸਾਡੇ ਕੋਲ ਕੋਈ ਜ਼ਮੀਨ ਜਾਇਦਾਦ ਹੀ ਨਹੀਂ ਹੈਗੀ ਤੇ ਵਿਆਜ ਤੋਂ ਪੈਸੇ ਕਿੱਥੋਂ ਮਿਲਣਗੇ ਸਾਨੂੰ? ਕੀ ਕਹਿਣਾ ਚਾਹੋਗੇ ਬਾਪੂ, ਦੱਸੋ।
ਹਾਂਜੀ, ਸ਼ਗਨ ਸਕੀਮ ਦੇ ਮੈਂ ਪਤਾ ਲੱਗਦਾ ਹੈ।
ਨਹੀਂ, ਵਿਆਜ ਪੈਸੇ ਪੂਸੇ ਪਤਾ ਕੀਤੇ ਸੀ ਤੁਸੀਂ ਕਿਸੇ ਕੋਲੋਂ ਵੀ ਕੋਈ ਵਿਆਜ ਤੇ ਲੈਣ ਵਾਸਤੇ?
ਵਿਆਜ ਤੇ ਪੁੱਛਿਆ ਪੈਸੇ, ਕਈ ਜ਼ਿਮੀਂਦਾਰ ਨਹੀਂ ਦਿੰਦੇ। ਵਿਆਜ ਵਾਲੇ ਕਹਿੰਦੇ ਆ ਵੀ ਤੁਸੀਂ 2 ਮਹੀਨਿਆਂ ਨੂੰ ਮੋੜ ਸਕਦੇ। ਮੈਂ ਕਿਹਾ ਨਹੀਂ ਮੁੜਨੇ, ਮੇਰੇ ਕੋਲ ਵੀ 6 ਮਹੀਨੇ ਲੱਗਣਗੇ। ਕਹਿੰਦਾ ਨਹੀਂ, ਪੈਸੇ ਥੋੜ੍ਹੇ ਆ, 2000 ਹਜ਼ਾਰ ਨਾਲ ਨਹੀਂ ਸਰਦਾ। ਇੱਦਾਂ ਜ਼ਿਮੀਂਦਾਰ ਕੋਈ ਨਹੀਂ ਦਿੰਦਾ। ਇੱਕ ਜ਼ਿਮੀਂਦਾਰ ਮੈਂ ਲੱਗਿਆ ਰਿਹਾ, ਉਹਨੇ ਮੈਨੂੰ ਬਹੁਤ ਦਿਲਾਸਾ ਦੇ ਦੇ ਕੇ, ਦੇ ਦੇ ਕੇ, ਕਹਿੰਦਾ ਤੈਨੂੰ ਦੇਵਾਂ ਦਾ ਪੈਸੇ ਦੇਵਾਂ ਦਾ। ਜਦੋਂ ਵਿਆਹ ਰੱਖਿਆ ਗਿਆ, ਉਹਨੇ ਗੱਲ ਹੀ ਨਹੀਂ ਮੇਰੀ ਸੁਣੀ।
ਅੱਛਾ, ਮਤਲਬ ਕਿ ਕੋਈ ਵਿਆਜ ਤੇ ਪੈਸਾ ਵੀ ਨਹੀਂ ਮਿਲਿਆ?
ਨਹੀਂ ਦਿੱਤਾ ਉਹਨੇ ਕੋਈ ਪਿਆ। ਜਿਹੜੇ ਮੇਰੇ ਬਣੇ ਆ ਥੋੜ੍ਹੇ ਬਹੁਤੇ, ਉਹ ਹੀ ਦਿੱਤੇ ਆ। ਪਹਿਲਾਂ ਕਹਿੰਦਾ ਤੈਨੂੰ ਦੇਵਾਂਗਾ ਦੇਵਾਂਗਾ, ਉਹਨਾਂ ਦਾ ਕੰਮ ਕਰਕੇ 3-4 ਮਹੀਨੇ ਉਹ ਵੀ ਵੇਰ ਗਿਆ।
ਵੀ ਕੁੱਲ ਮਿਲਾ ਕੇ ਜੀ ਬਹੁਤ ਜਿਗਰਾ ਚਾਹੀਦਾ ਕਿਸੇ ਦੀ ਹੈਲਪ ਕਰਨ ਦਾ, ਤੇ ਲੋਕੀ ਅੱਜ ਕੱਲ੍ਹ ਮਤਲਬੀ ਨੇ ਜੀ, ਤੇ ਖਾਸ ਕਰਕੇ ਜੋ ਸਾਫ਼ ਨੀਅਤ ਵਾਲੇ ਲੋਕ ਨੇ, ਜਿਹੜੇ ਜਿਵੇਂ ਆਪਣੇ ਨਾਲ ਵੀਰ ਜੁੜੇ ਹੋਏ ਨੇ, ਉਹਨਾਂ ਦਾ ਦਿਲ ਬਹੁਤ ਵੱਡਾ ਹੈ। ਹੁਣ ਮੈਂ ਪਿਛਲੇ 8 ਸਾਲਾਂ ਤੋਂ ਜਿਵੇਂ ਕਹਿੰਦੇ ਨੇ ਮੈਨੂੰ ਪਤਾ ਲੱਗਦਾ ਹੈ ਕੋਈ ਸੇਵਾ ਕਿਸੇ ਨੂੰ ਲੋੜ ਹੈ, ਅਸਲਵੰਦ ਨੂੰ ਲੋੜ ਹੈ, ਤੇ ਅਸੀਂ ਇਹ ਚੀਜ਼ਾਂ ਬਾਪੂ ਨੇ ਜੋ ਗੱਲਾਂ ਕਹੀਆਂ ਹਨ, ਇਹ ਹੁੰਦਾ ਹੈ, ਅਸਲ ਜ਼ਿੰਦਗੀ ਦੇ ਵਿੱਚ ਹੁੰਦਾ ਹੈ। ਲੋਕ ਲਾਰੇ ਲਾਉਂਦੇ ਹੈ ਤੇ ਸਾਥ ਨਹੀਂ ਦਿੰਦੇ, ਤੇ ਜਿਵੇਂ ਕਹਿੰਦੇ ਨੇ ਕੋਈ ਕੋਈ ਮਜਬੂਰੀ ਦੱਸਦਾ ਹੈ, ਤੇ ਜਿਵੇਂ ਕਹਿੰਦੇ ਨੇ ਰਾਹ ਵਿਖਾਉਣ ਵਾਲੇ ਬਹੁਤ ਨੇ, ਤੇ ਜਿਵੇਂ ਕਹਿੰਦੇ ਆ ਕੋਈ ਮਦਦ ਕਰਨ ਵਾਲਾ ਨਹੀਂ ਹੈਗਾ। ਸੋ ਆਪਾਂ ਬਾਪੂ ਦੀ ਹੈਲਪ ਕਰਨੀ ਹੈ, ਜ਼ਿਆਦਾ ਗੱਲਾਂ ਆਪਾਂ ਕਰਨੀਆਂ ਹੀ ਨਹੀਂ, ਜੋ ਸੇਵਾ ਕਰ ਸਕਦੇ ਹੋ ਜ਼ਰੂਰ ਕਰੋ।